Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਚੈਨਲ ਦੇ ਅੱਜ 1000 ਸਬਸਕਰਾਇਬ ਹੋ ਗਏ ਤੇ ਆਪਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ, ਕਿਉਂਕਿ ਤੁਸੀਂ ਸਪੋਰਟ ਕੀਤੀ ਤਾਂ ਆਪਾਂ ਅੱਜ ਇੱਥੇ ਤੱਕ ਪਹੁੰਚੇ ਹਾਂ। ਕਿਉਂਕਿ ਤੁਹਾਨੂੰ ਪਤਾ ਮੈਂ ਜ਼ੀਰੋ ਤੋਂ ਸ਼ੁਰੂ ਕਰਿਆ ਸੀਗਾ, ਜਿਸ ਟਾਈਮ ਚੈਨਲ ਬਣਾਇਆ ਸੀਗਾ ਜ਼ੀਰੋ ਸਬਸਕਰਾਇਬ ਸੀਗੇ ਤੇ ਤੁਸੀਂ ਸਾਰਿਆਂ ਨੇ ਇੰਨੀ ਸਪੋਰਟ ਕੀਤੀ ਕਿ ਜ਼ੀਰੋ ਤੋਂ 10 ਹੋਏ, ਫਿਰ 50 ਹੋਏ, 100 ਹੋਏ, 200 ਹੋਏ, ਫਿਰ 500 ਹੋਏ ਤੇ ਅੱਜ ਆਪਣਾ ਪਰਮਾਤਮਾ ਦੀ ਕਿਰਪਾ ਨਾਲ 1000 ਸਬਸਕਰਾਇਬ ਹੋ ਗਏ। ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਐਂ ਨਾ ਵੀ ਦੇਖੋ ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਕਿਉਂਕਿ ਦੇਖੋ ਮੈਂ ਵੀਡੀਓ ਬਣਾਉਂਦਾ, ਤੁਹਾਨੂੰ ਆਪਣੇ ਵੀਡੀਓ ਵਧੀਆ ਲੱਗਦੀਆਂ ਨੇ, ਤੁਸੀਂ ਲਾਈਕ ਕਰਦੇ ਹੋ, ਸਬਸਕਰਾਇਬ ਕਰਦੇ ਹੋ ਤੇ ਮੈਨੂੰ ਵੀ ਹੌਸਲਾ ਹੁੰਦਾ ਵੀ ਹਾਂ ਮਤਲਬ ਤੁਸੀਂ ਆਪਣੇ ਵੀਡੀਓ ਦੇਖਦੇ ਹੋ ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡੇ ਤੱਕ ਵੀ ਵਧੀਆ ਵੀਡੀਓ ਲੈ ਕੇ ਆਈਆਂ ਜਾਣ ਤੇ ਮੈਂ ਬਹੁਤ ਕੋਸ਼ਿਸ਼ ਕਰਦਾ ਵੀ ਵਧੀਆ ਵੀਡੀਓ ਬਣਾਈਆਂ ਜਾਣ। ਤੇ ਇਸ ਕਰਕੇ ਹੁਣ ਅੱਜ ਆਪਾਂ ਮੈਂ ਦੇਖ ਰਿਹਾ ਸੀਗਾ ਰਾਤ ਦਾ, ਕਿਉਂਕਿ ਰਾਤ ਸੀਗੇ ਆਪਣੇ 980 ਸੀਗੇ, ਫਿਰ ਸਵੇਰੇ ਦੇਖਿਆ ਚਲੋ ਵੱਧਦੇ ਵੱਧਦੇ ਮਤਲਬ 90 ਹੋ ਗਏ ਤੇ ਮਤਲਬ ਦੁਪਹਿਰ ਤੋਂ ਬਾਅਦ ਸ਼ਾਮ ਤੱਕ ਆਪਣੇ 1000 ਸਬਸਕਰਾਇਬ ਹੋ ਗਏ ਸੀਗੇ। ਤੇ ਹੁਣ ਮੈਂ ਦੇਖ ਕੇ ਸੀਗੇ 1003 ਸੀਗੇ ਤੇ ਥੋੜ੍ਹੇ ਟਾਈਮ ਬਾਅਦ 1005 ਹੋ ਗਏ ਸੀਗੇ। ਤੇ ਵੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਹਾਂ, ਕਿਉਂਕਿ ਜਦੋਂ ਬੰਦਾ ਵੀਡੀਓ ਬਣਾਉਂਦਾ ਉਹਦੇ ਵਿੱਚ ਐ ਹੁੰਦਾ ਨਾ, ਕਿਉਂਕਿ ਦੇਖੋ ਜਿਹੜੀ YouTube ਹੈ ਇਹ ਮਿਹਨਤ ਮੰਗਦੀ ਆ। ਵੀ ਜੇ ਆਪਾਂ ਕਹੀਏ ਵੀ ਮਤਲਬ ਵੀ ਮੈਂ ਕੀ ਕਹਿੰਦੇ ਨੇ ਵੀ ਕਿੰਨੇ ਕੁ ਜਾਣਿਆਂ ਨੂੰ ਮੈਂ ਕਹਿ ਦੂੰਗਾ ਸਬਸਕਰਾਇਬ, ਮਤਲਬ ਵੀ ਹਾਂ ਵੀ ਤੂੰ ਕਰ ਲੈ, ਤੂੰ ਕਰ ਲੈ, ਹੈ ਨਾ, ਚਲੋ ਅਗਲਾ ਕਰ ਵੀ ਲਊਗਾ। ਤੇ ਜਿਹੜੇ ਮਤਲਬ ਆਪਣਾ ਮਿਹਨਤ ਕਰਦੇ ਹਾਂ, ਆਪਾਂ ਵੀਡੀਓ ਪਾਉਂਦੇ ਹਾਂ, ਉਹਦੇ ਨਾਲ ਕੀ ਆ ਵੀ ਜਿਹੜੀ YouTube ਆਪਾਂ ਨੂੰ ਸਪੋਰਟ ਕਰਦੀ ਆ, ਵੀ ਫਿਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦੀ ਆ ਤੇ ਤੁਹਾਡੇ ਤੱਕ ਪਹੁੰਚਦੀ ਆ। ਤੁਸੀਂ ਦੇਖਦੇ ਹੋ ਵੀਡੀਓ ਤੇ ਤੁਹਾਨੂੰ ਵਧੀਆ ਲੱਗਦੀ, ਤੁਸੀਂ ਲਾਈਕ ਕਰ ਲੈਂਦੇ ਹੋ, ਸਬਸਕਰਾਇਬ ਕਰ ਲੈਂਦੇ ਹੋ ਤੇ ਉਹਦੇ ਨਾਲ ਆਪਣਾ ਚੈਨਲ ਗਰੋ ਹੁੰਦਾ। ਤੇ ਹੁਣ ਜੇ ਮੈਂ ਕਹਾਂ ਵੀ ਮਤਲਬ ਵੀਡੀਓ ਪਾਵਾਂ ਨਾ ਤੇ ਚੈਨਲ ਗਰੋ ਹੋ ਜਾਵੇ, ਐ ਨਹੀਂ ਹੁੰਦਾ, ਕਿਉਂਕਿ ਮਿਹਨਤ ਤਾਂ ਕਰਨੀ ਓ ਪੈਂਦੀ ਆ। ਜੇ ਆਪਾਂ YouTube ਤੇ ਮਿਹਨਤ ਕਰਾਂਗੇ ਤਾਂ ਜ਼ਰੂਰ ਆਪਣਾ ਸਬਸਕਰਾਇਬ ਵੱਧਦੇ ਨੇ, ਕਿਉਂਕਿ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਕਿਉਂਕਿ ਮੈਂ ਵੀਡੀਓ ਪਾਉਂਦਾ ਰਿਹਾ। ਚਲੋ ਮੈਂ ਕਿਸੇ ਨੂੰ ਕਹਿੰਦਾ ਸੀਗਾ ਜ਼ਰੂਰ ਉਹ ਕਰਦੇ ਸੀਗੇ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਵੀ ਉਹ ਵੀ ਆਪਣੇ ਚੈਨਲ ਨੂੰ ਸਬਸਕਰਾਇਬ ਕਰਦੇ ਸੀਗੇ। ਪਰ ਜਿਹੜੀ ਗੱਲ ਵੀ ਮਤਲਬ ਆਪਾਂ YouTube ਤੇ ਵੀਡੀਓ ਬਣਾਉਂਦੇ ਹਾਂ ਤੇ ਮਿਹਨਤ ਕਰਦੇ ਹਾਂ ਤਾਂ ਜ਼ਰੂਰ YouTube ਆਪਣੀ ਵੀਡੀਓ ਨੂੰ ਸ਼ੇਅਰ ਕਰਦੀ ਆ, ਸਬਸਕਰਾਇਬ ਆਉਂਦੇ ਨੇ। ਤੇ ਹੁਣ ਮੈਂ ਅੱਗੇ ਇਹੀ ਕੋਸ਼ਿਸ਼ ਕਰੂੰਗਾ ਵੀ ਵੱਧ ਤੋਂ ਵੱਧ ਵੀਡੀਓ ਬਣਾਵਾਂ ਤੇ YouTube ਤੇ ਅਪਲੋਡ ਕਰਾਂ ਤੇ ਥੰਬਨੇਲ ਵਧੀਆ ਬਣਾਵਾਂ ਤੇ ਜੋ ਕੰਟੈਂਟ ਮੈਂ ਬਣਾਵਾਂ ਵੀ ਮਤਲਬ ਵਧੀਆ ਹੋਵੇ, ਠੀਕ ਹੈ ਜੀ। ਤੇ ਇਸ ਕਰਕੇ ਤੁਸੀਂ ਸਪੋਰਟ ਕਰਨੀ ਆ। ਦੇਖੋ ਅੱਜ 1000 ਸਬਸਕਰਾਇਬ ਹੋਏ ਨੇ, 10,000 ਵੀ ਤੁਸੀਂ ਕਰਨੇ, ਲੱਖ ਵੀ ਤੁਸੀਂ ਕਰਨੇ ਨੇ। ਤੇ ਮੈਂ ਤਾਂ ਮਤਲਬ ਵੀਡੀਓ ਬਣਾ ਸਕਦਾ ਤੇ ਆਪਣਾ ਵਧੀਆ ਕੰਟੈਂਟ ਤੁਹਾਡੇ ਤੱਕ ਲੈ ਕੇ ਆ ਸਕਦਾ। ਤੇ ਇਹ ਬਾਕੀ ਸਪੋਰਟ ਤੁਸੀਂ ਕਰਨੀ ਆ, ਪਰਮਾਤਮਾ ਦੀ ਕਿਰਪਾ ਵਾਹਿਗੁਰੂ ਦੀ, ਜਿਹੜਾ ਆਪਣਾ ਮਤਲਬ ਚੈਨਲ ਗਰੋ ਹੋ ਰਿਹਾ, ਠੀਕ ਹੈ ਜੀ। ਤੇ ਬਾਕੀ ਮਤਲਬ ਤੁਸੀਂ ਮੈਨੂੰ Instagram ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਡਿਸਕ੍ਰਿਪਸ਼ਨ 'ਚ ਮੈਂ ਨੰਬਰ ਵੀ ਪਾਇਆ ਹੋਇਆ WhatsApp ਤੇ, ਤੇ ਤੁਸੀਂ ਉਹਦੇ ਉੱਪਰ ਵੀ ਮੈਸੇਜ ਕਰ ਸਕਦੇ ਹੋ WhatsApp number ਤੇ, ਠੀਕ ਹੈ ਜੀ।
ਤੇ ਬਾਕੀ ਮਤਲਬ ਤੁਸੀਂ ਜੇ ਕੋਈ ਆਪਣਾ ਵੀਡੀਓ ਆਪਣਾ ਤੁਸੀਂ ਚਾਹੁੰਦੇ ਹੋ ਵੀ ਕਿਹੜੀਆਂ ਦੇਖਣਾ ਚਾਹੁੰਦੇ ਹੋ, ਤਾਂ ਉਹਦੇ ਰਿਲੇਟਡ ਵੀ ਤੁਸੀਂ ਮੈਨੂੰ ਆਪਣਾ WhatsApp ਜਾਂ Instagram ਤੇ ਮੈਸੇਜ ਕਰ ਸਕਦੇ ਹੋ। ਤੇ ਬਾਕੀ ਮੈਂ ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ, ਤੇ ਵੀ ਆਪਣਾ ਜਿਹੜੇ ਅੱਜ 1000 ਸਬਸਕ੍ਰਾਈਬ ਹੋਏ ਨੇ ਤੇ ਉਹਦੇ ਰਿਲੇਟਡ ਮੈਂ ਇਹ ਵੀਡੀਓ ਅਪਲੋਡ ਕਰ ਰਿਹਾ, ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਠੀਕ ਹੈ ਜੀ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ। ਇਸ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰਕੇ ਜਾਣਾ, ਠੀਕ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।